ਹੈਲੋ एवਰੀਵਨ, ਅੱਜ ਆਪਾਂ ਬਣਾਉਣ ਲੱਗੇ ਹਾਂ ਖੀਰ। ਤੇ ਅਸੀਂ ਦੁੱਧ ਉਬਾਲ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਕਿਣਕੀ ਵਾਲੇ ਚਾਵਲ ਪਾਵਾਂਗੇ, ਜਿਹੜੇ ਕਿ ਅਸੀਂ ਅੱਧਾ ਘੰਟਾ ਪਹਿਲਾਂ ਹੀ ਭਿਗੋ ਕੇ ਰੱਖੇ ਸੀ। ਇਹ ਖੀਰ ਲਈ ਹੀ ਹੁੰਦੇ ਆ ਸਪੈਸ਼ਲ। ਤੇ ਹੁਣ ਅਸੀਂ ਇਹਦੇ ਵਿੱਚ ਕਿਣਕੀ ਵਾਲੇ ਚਾਵਲ ਪਾਤੇ ਆ ਤੇ ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਦੇਖੋ, ਇੱਕ ਵਾਰ ਚਮਚ ਚੰਗੀ ਤਰ੍ਹਾਂ ਘੁਮਾ ਦਿਓ ਤਾਂ ਕਿ ਇਹਦੇ ਵਿੱਚ ਸਾਰੇ ਚਾਵਲ ਜਿਹੜੇ ਆ ਚੰਗੀ ਤਰ੍ਹਾਂ ਮਿਲ ਜਾਣ। ਅਗਰ ਚਾਵਲ ਪਹਿਲੇ ਹੀ ਭਿਗੋ ਕੇ ਰੱਖੇ ਹੁੰਦੇ ਆ ਤਾਂ ਖੀਰ ਜਿਹੜੀ ਆ ਛੇਤੀ ਬਣ ਜਾਂਦੀ ਆ। ਹੁਣ ਇਹ ਖੀਰ ਜਿਹੜੀ ਆ ਅੱਧੇ ਕੁ ਘੰਟੇ ਤੱਕ ਤਿਆਰ ਹੋ ਜਾਏਗੀ। ਤੇ ਬਸ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਜਿੱਦਾਂ ਹੀ ਚਾਵਲ ਜਦੋਂ ਐਨ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਤਾਂ ਆਪਣੀ ਖੀਰ ਜਿਹੜੀ ਆ ਤਿਆਰ ਹੋ ਜਾਏਗੀ, ਵਿੱਚ ਚੀਨੀ ਵਗੈਰਾ ਪਾ ਕੇ, ਡਰਾਈ ਫਰੂਟ ਪਾ ਕੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਗੈਸ ਨੂੰ ਆਪਾਂ ਨੇ ਹੁਣ ਸਿਮ ਕਰਤਾ ਹੈ ਤੇ ਇਹਨੂੰ ਇੱਕ ਜਾਲੀ ਨਾਲ ਢੱਕਤਾ ਹੈ। ਜਾਲੀ ਨਾਲ ਇਸ ਲਈ ਢੱਕਿਆ ਤਾਂ ਕਿ ਪਤਾ ਲੱਗਦਾ ਰਹੇ, ਕਿਉਂਕਿ ਕਈ ਵਾਰ ਕਿਆ ਹੁੰਦਾ ਕਿ ਜਦੋਂ ਆਪਾਂ ਖੀਰ ਨੂੰ ਗੈਸ 'ਤੇ ਰੱਖ ਦਿੰਦੇ ਹਾਂ ਤਾਂ ਉਹ ਇੱਕਦਮ ਉੱਪਰ ਆ ਜਾਂਦੀ ਹੈ, ਇਸ ਕਰਕੇ ਫਿਰ ਅਸੀਂ ਜਾਲੀ ਦਿੱਤੀ ਹੈ। ਨਾਲ ਹੀ ਹੁਣ ਦੇਖੋ, ਥੋੜ੍ਹੀ ਦੇਰ ਬਾਅਦ ਆਪਣੀ ਜਿਹੜੀ ਖੀਰ ਆ ਉਹ ਤਿਆਰ ਹੋ ਗਈ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੱਤੀ ਆ ਚੀਨੀ। ਚਾਵਲ ਚੰਗੀ ਤਰ੍ਹਾਂ ਮਿਕਸ ਹੋ ਗਏ ਆ ਤੇ ਹੁਣ ਆਪਾਂ ਇਹ 'ਚ ਚੀਨੀ ਪਾ ਦੇਣੀ ਆ। ਗੈਸ ਵੀ ਆਪਾਂ ਅਸੀਂ ਮੀਡੀਅਮ 'ਤੇ ਰੱਖਿਆ ਹੋਇਆ ਇਸ ਟਾਈਮ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ ਤਾਂ ਕਿ ਚੀਨੀ ਚੰਗੀ ਤਰ੍ਹਾਂ ਘੁਲ ਜਾਵੇ। ਦੇਖੋ, ਚੰਗੀ ਤਰ੍ਹਾਂ ਮਿਕਸ ਕਰਨੀ ਹੈ। ਨਾਲੇ ਹੁਣ ਆਪਾਂ ਡਰਾਈ ਫਰੂਟ ਜਿਹੜੇ ਆ ਧੋ ਕੇ ਨਾਲੇ ਸੋਕ ਕਰਕੇ ਰੱਖੇ ਸੀ ਪਾਣੀ 'ਚ, ਤੇ ਉਹਨੂੰ ਮੈਂ ਬਰੀਕ ਬਰੀਕ ਕੱਟ ਕੇ ਵਿੱਚ ਪਾ ਦੇਣਾ ਖੀਰ ਦੇ, ਤੇ ਇਹ ਵੀ ਮਿਲਾ ਲਓ ਚੰਗੀ ਤਰ੍ਹਾਂ। ਦੇਖੋ, ਇਹ ਖੀਰ ਅਸੀਂ ਨਾ ਜ਼ਿਆਦਾ ਗਾੜ੍ਹੀ ਰੱਖੀ ਹੈ, ਨਾ ਹੀ ਜ਼ਿਆਦਾ ਪਤਲੀ, ਕਿਉਂਕਿ ਜਦੋਂ ਆਪਾਂ ਫਰਿੱਜ 'ਚ ਰੱਖ ਦਿੰਦੇ ਆ ਤਾਂ ਅਗਲੇ ਦਿਨ ਇਹ ਥੋੜ੍ਹੀ ਗਾੜ੍ਹੀ ਆਪੇ ਹੀ ਹੋ ਜਾਂਦੀ ਹੈ। ਤੇ ਆਪਣੀ ਖੀਰ ਤਿਆਰ ਹੈ। I hope ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਹੋਰ ਵੀਡੀਓਜ਼ ਲਈ ਅਸੀਂ ਛੇਤੀ ਹੀ ਲੈ ਕੇ ਆਉਂਗੇ। Thanks for watching.